ਭਗਵੰਤ ਮਾਨ ਇਹ ਗੱਲ ਕਹਿੰਦਾ ਸੀ, ਜਿਨ੍ਹਾਂ ਮੀਟਿੰਗਾਂ 'ਚ ਮੈਂ ਵੀ ਸ਼ਾਮਲ ਹੁੰਦਾ ਰਿਹਾ, ਵੀ ਮੇਰੀ ਅਮਿਤ ਸ਼ਾਹ ਦੇ ਨਾਲ ਬੜੀ ਬਣਦੀ ਹੈ, ਮੈਂ ਅਮਿਤ ਸ਼ਾਹ ਕੋਲ ਕਰਾ ਦਊਂਗਾ। ਸੋ ਮੈਂ ਇਸ ਕਰਕੇ ਕਹਿਣਾ ਕਿ ਇਹ ਅਮਿਤ ਸ਼ਾਹ ਦਾ ਪੁੱਤ ਬਣ ਕੇ, ਇਹ ਮੋਦੀ ਦਾ ਪੁੱਤ ਬਣ ਕੇ, ਇਹਨੇ ਕੇਂਦਰ ਸਰਕਾਰ ਦੇ ਨਾਲ ਮਿਲੀ ਭੁਗਤ ਨਾਲ, ਸਾਡੀਆਂ ਮੰਗਾਂ ਉਹਨਾਂ ਦੇ ਨਾਲ ਨੇ, ਸਾਡੀਆਂ ਮੰਗਾਂ ਮਨਾਉਣ ਦੀ ਬਜਾਏ, ਇੱਕ ਧਿਰ ਬਣਨ ਦੀ ਬਜਾਏ ਤੇ ਇਹਨੇ ਸਾਡੀ ਪਿੱਠ ਛੁਰਾ ਮਾਰਿਆ, ਵਿਸ਼ਵਾਸਘਾਤ ਕੀਤਾ। ਇਹਨੇ ਉਹ 22 ਧਾਰ ਦੇ ਰਾਜਿਆਂ ਵਾਲਾ ਤੇ ਕੇਂਦਰ ਸਰਕਾਰ ਨੇ ਮੁਗਲੀਆ ਫੌਜਾਂ ਜਰਨੈਲਾਂ ਵਾਲਾ ਜਿਹੜਾ ਇਤਿਹਾਸ ਦੁਹਰਾਤਾ।
ਸਿਰਸਾ ਸਾਹਿਬ, ਕੇਂਦਰ ਦੇ ਮੰਤਰੀ ਤੇ ਕਹਿੰਦੇ ਆ ਕਿ ਸਾਡੇ ਤੇ ਜੇ ਮੰਤਰੀ ਦਿੱਲੀ ਨਹੀਂ ਪਹੁੰਚੇ ਤੇ ਇੱਧਰ ਇਹ ਕਾਰਵਾਈ ਹੋ ਜਾਂਦੀ ਹੈ, ਉਹਨੇ ਖੰਡਨ ਕੀਤਾ ਵਾ। ਕੇਂਦਰ ਦੇ ਮੰਤਰੀ ਉਦਣ ਹੀ ਲਾਈਵ ਰਾਤ ਨੂੰ ਹੋ ਜਾਂਦੇ ਆ, ਮੀਡੀਆ ਦੇ ਵਿੱਚ ਖਬਰਾਂ ਆਈਆਂ ਇਸ ਗੱਲ ਦੀਆਂ।
ਇਹੀ ਤੇ ਗੱਲਾਂ ਨੇ, ਇਹੀ ਤੇ ਇੱਕ ਰਾਜਨੀਤੀ ਹੈ ਨਾ ਵੀ ਕਰਵਾ ਕੇ ਇਹਨੂੰ ਇੱਕ ਮੋਹਰਾ ਬਣਾਇਆ ਗਿਆ। ਇਹ ਕਿਉਂ ਬਣਿਆ? ਜੇ ਉਹਨਾਂ ਨਾਲ ਤਾਂ ਮੰਗਾਂ ਤਾਂ ਸਾਡੀਆਂ ਹੁਣ ਜਿਹੜੀ ਇਹ ਗੱਲ ਕਰਦੇ ਨੇ, ਅੱਜ ਸਾਰੇ ਮੰਤਰੀ, ਐਮਐਲਏ ਇਹਨਾਂ ਦੇ ਬੋਲਦੇ ਨੇ ਜੀ ਪੰਜਾਬ ਦਾ ਨੁਕਸਾਨ ਹੋ ਰਿਹਾ ਸੀ।